ਕਰਤਾ, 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 ਇੰਸਟਾਗ੍ਰਾਮ ਵਾਲੀ Deepika luthra ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਡਿਲੀਟ ਕਰਤਾ। amritpal singh mehron ਦੀਆਂ ਧਮਕੀਆਂ ਤੋਂ ਬਾਅਦ ਉਸ ਦਾ ਰੁਝਾਨ ਦਿਖਣਾ ਸ਼ੁਰੂ ਹੋ ਗਿਆ ਹੈ, ਕਿਉਂਕਿ Deepika luthra ਨੇ ਪਹਿਲੇ ਦਿਨ ਹੀ ਮੀਡੀਆ ਦੇ ਸਾਹਮਣੇ ਆ ਕੇ ਕਹਿਤਾ ਸੀ ਕਿ ਉਸ ਦੇ ਨਾਲ ਗਲਤ ਹੋ ਰਿਹਾ ਹੈ, ਉਸ ਨੂੰ ਧਮਕਾਇਆ ਜਾ ਰਿਹਾ ਹੈ। ਹੁਣ ਤਾਂ ਉਹ ਅਜਿਹੀਆਂ ਵੀਡੀਓ ਵੀ ਪੋਸਟ ਨਹੀਂ ਕਰਦੇ। ਇਸ ਤੋਂ ਬਾਅਦ ਵੀ ਧਮਕੀਆਂ ਦਾ ਮਿਲਣਾ ਬਦਸਤੂਰ ਜਾਰੀ ਸੀ। ਇਸ ਦੇ ਨਾਲ ਹੀ ਉਸਨੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਵਾਇਆ ਸੀ। ਮੁਕੱਦਮਾ ਦਰਜ ਕਰਵਾਉਣ ਤੋਂ ਬਾਅਦ ਵੀ ਧਮਕੀਆਂ ਦਾ ਸਿਲਸਿਲਾ ਖਤਮ ਨਹੀਂ ਹੋਇਆ। ਹਾਲਾਂਕਿ ਪੁਲਿਸ ਦੀ ਸੁਰੱਖਿਆ ਉਸ ਨੂੰ ਦੇ ਦਿੱਤੀ ਗਈ, ਪਰ ਇਸ ਦੇ ਬਾਅਦ ਵੀ ਧਮਕੀਆਂ ਆਉਣੀਆਂ ਨਹੀਂ ਘਟੀਆਂ ਔਰ ਦੱਸਿਆ ਜਾ ਰਿਹਾ ਕਿ ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਫਿਲਹਾਲ ਬੰਦ ਕਰ ਦਿੱਤਾ ਹੈ। ਇਹੀ ਨਹੀਂ, ਲਗਾਤਾਰ ਧਮਕੀਆਂ ਮਿਲਣ ਤੋਂ ਬਾਅਦ ਉਸਦੇ ਘਰ ਦੇ ਬਾਹਰ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ ਤੇ ਪੁਲਿਸ ਦੀ ਸੁਰੱਖਿਆ ਨੂੰ ਵੀ ਵਧਾ ਦਿੱਤਾ ਗਿਆ ਹੈ।
ਤੇ ਸਰ, ਤੁਸੀਂ ਇਹ ਮੀਟਿੰਗ ਕਰਕੇ ਆਏ, ਕੀ ਗੱਲਬਾਤ ਹੋਈ ਹੈ ਕਿ ਇੱਕ ਜਿਹੜਾ ਉਹਨਾਂ ਅਕਾਊਂਟ ਆਪਣਾ ਡਿਲੀਟ ਕਰ ਦਿੱਤਾ, ਫਿਰ ਇੱਕ ਪੋਸਟ ਜਿਹੜੀ ਮੇਲ ਤੋਂ।
ਇੱਕ ਮਹਿਲਾ ਪੁਲਿਸ ਅਫਸਰ ਉਸਦੇ ਘਰ ਦੀ ਸੁਰੱਖਿਆ ਨੂੰ ਰਿਵਿਊ ਕਰਨ ਵਾਸਤੇ ਵੀ ਪਹੁੰਚੀ। ਤੁਸੀਂ ਆਪ ਹੀ ਸੁਣ
ਨਹੀਂ, ਮੈਂ ਤਾਂ ਸਿਰਫ
ਤਿੰਨ ਦਿਨ ਹੋ ਗਏ
ਪੁਲਿਸ ਨੇ
ਇੱਥੇ
ਲਗਾਤਾਰ ਈਮੇਲ ਦੇ ਜਿਹੜੀ ਧਮਕੀ ਮਿਲ ਰਹੀ ਹੈ।
ਕਿਸ ਤਰੀਕੇ ਦੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਨੇ।
ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ review ਕਰਨ ਹੀ ਆਏ ਸੀਗੇ ਬਸ ਜੀ।
DAINIKMAIL PUNJABI TV ਦੇ ਲਈ ਅੰਮ੍ਰਿਤਸਰ
ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਹੋਰ
ਤੋਂ ਜਤਿੰਦਰਪਾਲ ਕਲੇਰ ਦੀ
ਅਸੀਂ ਉਹਦੇ
ਵਾਧਾ ਕੀਤਾ ਜਾਏ।
ਰਿਪੋਰਟ।
ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਮੈਂ ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ ਇੱਥੇ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਵਾਂਗੂ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।
ਤੇ ਸਰ, ਤੁਸੀਂ ਇਹ ਮੀਟਿੰਗ ਕਰਕੇ ਆਏ, ਕੀ ਗੱਲਬਾਤ ਹੋਈ ਹੈ ਕਿ ਇੱਕ ਜਿਹੜਾ ਉਹਨਾਂ ਅਕਾਊਂਟ ਆਪਣਾ ਡਿਲੀਟ ਕਰ ਦਿੱਤਾ, ਫਿਰ ਇੱਕ ਪੋਸਟ ਜਿਹੜੀ ਮੇਲ ਤੋਂ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ।
ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜਿਹੜੀ ਧਮਕੀ ਮਿਲ ਰਹੀ ਹੈ।
ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਹੋਰ ਵਾਧਾ ਕੀਤਾ ਜਾਏ।
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਮੈਂ ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ ਇੱਥੇ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਵਾਂਗੂ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।
ਤੇ ਸਰ, ਤੁਸੀਂ ਇਹ ਮੀਟਿੰਗ ਕਰਕੇ ਆਏ, ਕੀ ਗੱਲਬਾਤ ਹੋਈ ਹੈ ਕਿ ਇੱਕ ਜਿਹੜਾ ਉਹਨਾਂ ਅਕਾਊਂਟ ਆਪਣਾ ਡਿਲੀਟ ਕਰ ਦਿੱਤਾ, ਫਿਰ ਇੱਕ ਪੋਸਟ ਜਿਹੜੀ ਮੇਲ ਤੋਂ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ।
ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜਿਹੜੀ ਧਮਕੀ ਮਿਲ ਰਹੀ ਹੈ।
ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਹੋਰ ਵਾਧਾ ਕੀਤਾ ਜਾਏ।
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਮੈਂ ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ ਇੱਥੇ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਵਾਂਗੂ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।
ਸਰ, ਤੁਸੀਂ ਇਹ ਮੀਟਿੰਗ ਕਰਕੇ ਆਏ, ਕੀ ਗੱਲਬਾਤ ਹੋਈ ਹੈ ਕਿ ਇੱਕ ਜਿਹੜਾ ਉਹਨਾਂ ਅਕਾਊਂਟ ਆਪਣਾ ਡਿਲੀਟ ਕਰ ਦਿੱਤਾ, ਫਿਰ ਇੱਕ ਪੋਸਟ ਜਿਹੜੀ ਮੇਲ ਤੋਂ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ।
ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜਿਹੜੀ ਧਮਕੀ ਮਿਲ ਰਹੀ ਹੈ।
ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਹੋਰ ਵਾਧਾ ਕੀਤਾ ਜਾਏ।
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਮੈਂ ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ ਇੱਥੇ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਵਾਂਗੂ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।